ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਚਨਾਬ ਉੱਤੇ ਬਣੇ ਸਭ ਤੋਂ ਉੱਚੇ ਰੇਲਵੇ ਪੁਲ ਦਾ ਉਦਘਾਟਨ ਕੀਤਾ। ਇਹ ਸੰਸਾਰ ਦਾ ਸਭ ਤੋਂ ਉੱਚਾ ਪੁਲ ਹੈ। ਉਹਨਾਂ ਨੇ ਦੋ ਵੰਦੇ ਭਾਰਤ ਟ੍ਰੇਨਾਂ ਨੂੰ ਝੰਡੀ ਦਿਖਾ ਕੇ ਰਵਾਨਾ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦਾ 140 ਸਾਲ ਸੁਪਨਾ ਪੁਰਾਣਾ ਹੋ ਗਿਆ ਤੇ ਹੁਣ ਭਾਰਤ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਨਾਲ ਜੁੜ ਚੁੱਕਾ ਹੈ। ਕਰਨਾਟਕ ਕ੍ਰਿਕਟ ਐਸੋਸੀਏਸ਼ਨ ਨੇ ਕਿਹਾ ਹੈ ਕਿ ਰਾਇਲ ਚੈਲੰਜਰਜ਼ ਬੈਂਗਲੁਰੂ ਭਗਦੜ ਲਈ ਜ਼ਿੰਮੇਵਾਰ ਨਹੀਂ ਹੈ, ਸਰਕਾਰ ਨੇ ਹੀ ਪ੍ਰੋਗਰਾਮ ਰੱਖਿਆ ਸੀ। ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਟਰੰਪ ਅੱਗੇ 11 ਵਾਰ ਆਤਮ ਸਮਰਪਣ ਕੀਤਾ ਹੈ। ਕਰੋਨਾ ਦੇ 24 ਘੰਟਿਆਂ ਦੇ ਅੰਦਰ 500 ਕੇਸ ਸਾਹਮਣੇ ਆਏ ਹਨ ਤੇ ਜਿਸ ਨਾਲ 55 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਮਰੀਜ਼ਾਂ ਦੀ ਗਿਣਤੀ 5364 ਤੱਕ ਪਹੁੰਚ ਚੁੱਕੀ ਹੈ। ਅਸਾਮ ਵਿੱਚ ਹੜ੍ਹਾਂ ਦੇ ਕਾਰਨ 7 ਲੱਖ ਲੋਕ ਪ੍ਰਭਾਵਿਤ ਹੋਏ ਹਨ ਤੇ 7 ਮੌਤਾਂ ਹੋ ਚੁੱਕੀਆਂ ਹਨ। ਭਾਰਤੀ ਟੀਮ ਇੰਗਲੈਂਡ ਦੇ ਦੌਰੇ ਤੇ ਚਲੀ ਗਈ ਹੈ ਤੇ 20 ਜੂਨ ਨੂੰ ਪਹਿਲਾ ਟੈਸਟ ਮੈਚ ਖੇਡਿਆ ਜਾਵੇਗਾ। 300 ਲੜਾਕਿਆਂ ਨੇ ਮੱਕਾ ਉੱਤੇ 15 ਦਿਨ ਤੱਕ ਕਬਜ਼ਾ ਕਰੀ ਰੱਖਿਆ। ਜਾਪਾਨ ਦਾ ਮੂਨ ਮਿਸ਼ਨ ਦੂਸਰੀ ਵਾਰ ਫੇਲ ਹੋ ਗਿਆ। ਐਲਨ ਮਸਕ ਤੇ ਟਰੰਪ।